ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਪੰਛੀਆਂ ਨਾਲ ਪਿਆਰ। ਆਹ ਦੇਖ ਸਕਦੇ ਹੋ ਜੀ ਕਾਵਾਂ ਨੂੰ ਇੱਥੇ, ਗਟਾਰਾਂ ਵੀ ਇੱਥੇ ਦਿਖੀਆਂ ਨੇ ਬਹੁਤ ਚਿਰ ਬਾਅਦ। ਆਹ ਦੇਖ ਸਕਦੇ ਹੋ ਗਟਾਰਾਂ ਵੀ ਇੱਥੇ ਨੇ, ਕਾਂ ਵੀ ਇੱਥੇ ਨੇ, ਘੁੱਗੀਆਂ, ਕਬੂਤਰ, ਕਬੂਤਰ ਤਾਂ ਚੱਲ ਸਾਰੇ ਹੈਗੇ ਹੀ ਨੇ। ਦੇਖ ਸਕਦੇ ਹੋ ਡੇਲੀ ਇੱਥੇ ਇਹਨਾਂ ਨੂੰ ਖਾਣਾ ਪਾਉਣ ਆਉਂਦੇ ਨੇ। ਇੱਧਰ ਅੰਕਲ ਜੀ ਬੈਠੇ ਨੇ ਨਹਿਰ ਦੇ ਕੰਢੇ ਦੇ ਉੱਤੇ। ਆ ਗਿਆ ਸੀ ਕਿਧਰੇ। ਦੇਖ ਸਕਦੇ ਹੋ ਜੀ ਤਸਵੀਰਾਂ, ਬਹੁਤ ਵਧੀਆ ਆਨੰਦ ਵਾਲੀ ਜਗ੍ਹਾ ਹੈ ਉਰੇ। ਅੱਛਾ, ਆਉਂਦੇ ਜਾਂਦੇ ਯਾਤਰੀ ਚਾਹ ਵੀ ਇੱਥੇ ਹੀ ਪੀਂਦੇ ਨੇ, ਜੇ ਕਹੀਏ ਚਾਹ ਵੀ ਇੱਥੇ ਹੀ ਪੀਂਦੇ ਨੇ, ਸਪੈਸ਼ਲ ਖੜ ਕੇ ਚਾਹ ਪੀਂਦੇ ਨੇ ਜੀ ਉਰੇ। ਕਹਿੰਦੇ ਨੇ ਜਿਵੇਂ ਕੀ ਕਹਿੰਦੇ ਨੇ ਉਹ ਸਪੈਸ਼ਲ ਜਗ੍ਹਾ ਇਹ। ਇੱਥੇ ਵੱਡੀ ਨਹਿਰ ਹੈ ਇਹ ਪੰਜਾਬ ਦੀ। ਤੇ ਤੁਹਾਨੂੰ ਦਿਖਾਉਂਦੇ ਆ ਵੀ ਚਾਹ ਵਾਲਾ ਜਿਹੜਾ ਸਿਸਟਮ ਬਣਿਆ ਉਹ ਵੀ ਇੱਥੇ ਹੀ ਹੈ। ਜਿਹੜਾ ਚਾਹ ਵਾਲਾ ਸਿਸਟਮ ਬਣਿਆ ਉਹ ਵੀ ਇੱਥੇ ਹੀ ਹੈ, ਸਪੈਸ਼ਲ ਪਕੌੜਾ ਤੇ ਚਾਹ। ਜਿਹੜਾ ਕੋਈ ਆਉਂਦਾ ਉਰੇ ਉਹ ਪੀ ਕੇ ਜਾਂਦਾ ਹੀ ਜਾਂਦਾ ਜੀ। ਦੇਖ ਸਕਦੇ ਹੋ ਤਸਵੀਰਾਂ। ਸਪੈਸ਼ਲ 100-200 ਕਿਲੋਮੀਟਰ ਤੋਂ, 100 ਕਿਲੋਮੀਟਰ ਤੋਂ ਟੀਚਾ ਰੱਖ ਲੈਂਦਾ ਅਗਲਾ ਵੀ ਯਾਰ ਚਾਹ ਨਾਲ ਪਕੌੜਾ ਉੱਥੇ ਛਕਾਂਗੇ ਜਾ ਕੇ। ਹੁਣ ਅਸੀਂ ਘਰੇ ਕਹਿੰਦੇ ਚਾਹ, ਮੇਰਾ ਘਰੋਂ ਮਨ ਬਣ ਗਿਆ ਵੀ ਚਾਹ ਉੱਥੇ ਹੀ ਪੀਣੀ ਹੈ। ਲੁਧਿਆਣੇ ਜਾ ਰਹੇ ਸੀਗੇ, ਦੇਖ ਸਕਦੇ ਹੋ ਦੋ ਤਿੰਨ ਦੁਕਾਨਾਂ ਉਰੇ ਸਪੈਸ਼ਲ ਨੇ ਚਾਹ ਵਾਲੀਆਂ, ਪਕੌੜੇ ਵਾਲੀਆਂ, ਪੁਰਾਣੀਆਂ ਨੇ ਲਗਭਗ ਸੈਂਕੜੇ ਸਾਲਾਂ ਤੋਂ। ਬਜ਼ੁਰਗ ਵੀ ਇਹਨਾਂ ਦੇ ਉਰੇ ਦੇਖ ਸਕਦੇ ਹੋ। ਸਪੈਸ਼ਲ ਚਾਹ ਤੇ ਪਕੌੜਾ ਇੱਥੇ ਬਣਦਾ ਜੀ, ਲੁਧਿਆਣੇ ਨੂੰ ਜਾਂਦੇ ਹਾਂ ਜਦੋਂ।
ਆਪਾਂ ਜਿਹੜੇ ਆਪਣੇ ਸ਼ਹਿਰਾਂ 'ਚ ਬਣਾਉਂਦੇ ਤੇਲ ਜਿਹੜਾ ਆਪਾਂ ਆਪਣੇ ਸ਼ਹਿਰਾਂ 'ਚ ਬਣਾਉਂਦੇ ਆ, ਨਿਰਾ ਤੇਲ ਹੁੰਦਾ।
ਹਾਂ, ਤੇਲ ਇਹ 'ਚ ਹੈ ਨਹੀਂ।
ਇਹ 'ਚ ਤੇਲ ਮਤਲਬ ਹੀ ਨਹੀਂ ਤੇਲ ਹੋਵੇ।
ਹਾਂ, ਮੈਂ ਤਾਂ ਹੀ ਸਪੈਸ਼ਲ ਤੈਨੂੰ ਕਿਹਾ ਵੀ ਪਕੌੜਾ ਛਕਾਂਗੇ ਉੱਥੇ ਜਾ ਕੇ। ਬਿਲਕੁਲ। ਚਟਨੀ ਇਹਨਾਂ ਦੀ ਜੀ ਇੱਕ ਹੋਰ ਤੁਹਾਨੂੰ ਦੱਸ ਦਈਏ ਸਿਫਤ, ਕਦੇ ਤਜਰਬਾ ਦੇਖ ਲਿਓ ਇਹਨਾਂ ਦੀ ਚਟਨੀ, ਤੁਸੀਂ ਐ ਨਹੀਂ ਪਤਾ ਵੀ ਚਾਰ ਕੌਲੀਆਂ ਚਟਨੀ ਦੀਆਂ ਪੀ ਜਾਓ, ਪਤਾ ਨਹੀਂ ਕਿਵੇਂ ਬਣਾਉਂਦੇ ਨੇ ਚਟਨੀ। ਕਾਵਾਂ ਨੂੰ ਇੱਥੇ ਗਟਾਰਾਂ ਵੀ ਇੱਥੇ ਦਿਖੀਆਂ ਨੇ ਬਹੁਤ।